ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਥੋੜ੍ਹੀ ਜਿਹੀ ਸਿਹਤ ਲੱਗੀ ਢਿੱਲੀ। ਮੈਂ ਦੀਪੂ ਨੂੰ ਆਖਿਆ ਵੀ ਮੇਰਾ ਸਰੀਰ ਨਹੀਂ ਠੀਕ ਦੀਪੂ, ਸਰੀਰ ਦਰਦ ਕਰ ਰਿਹਾ। ਤੇ ਮੈਂ ਕਿਹਾ ਤੂੰ ਨਾ ਲਿਆ ਸਬਜ਼ੀ, ਮੈਂ ਕਿਹਾ ਆਲੂ ਬੈਂਗਣੀ ਕੱਟ ਕੇ ਆਪਾਂ ਇੱਥੇ ਚੁੱਲ੍ਹੇ 'ਤੇ ਬਹਿ ਕੇ ਬਣਾ ਲੈਂਦੇ, ਨਾਲੇ ਸੇਕ ਲਾਂਗੇ। ਐਂ ਲੱਗਦਾ ਜਿਵੇਂ ਸਰੀਰ ਠੰਡ ਮੰਨ ਰਿਹਾ ਹੁੰਦਾ ਜੀ, ਵੀ ਐਂ ਲੱਗ ਰਿਹਾ ਵੀ ਬਿਮਾਰ ਆ, ਜਿੱਦਾਂ ਆਪਾਂ ਕਹਿੰਦੇ ਨੇ ਕੋਈ ਫੀਵਰ ਵਗੈਰਾ, ਉੱਦਾਂ ਦਾ ਲੱਗ ਰਿਹਾ ਮੈਨੂੰ। ਫਿਰ ਮੈਨੂੰ ਦੀਪੂ ਮੇਰੇ ਨਾਲ ਕਟਾਈ ਜਾਂਦਾ ਵਿਚਾਰਾ ਪਿਆਜ਼ ਲਸਣ, ਕਹਿੰਦਾ ਮੰਮੀ ਮੈਂ ਤੇਰੇ ਨਾਲ ਕੰਮ ਕਰਾ ਦਿੰਦਾ। ਸੋ ਬੱਚਿਆਂ ਨੂੰ ਆਪਦੇ ਮਾਂ ਪਿਓ ਦਾ ਖਿਆਲ ਰੱਖਣਾ ਚਾਹੀਦਾ, ਨਾਲ ਕੰਮ ਵੀ ਕਰਾਉਣਾ ਚਾਹੀਦਾ, ਕਿਉਂਕਿ ਜਿਹੜੇ ਮਾਂ ਪਿਓ ਹੁੰਦੇ ਆ ਵਿਚਾਰੇ, ਉਹ ਬੱਚਿਆਂ ਦੇ ਸਹਾਰੇ ਆਪਦੀ ਜ਼ਿੰਦਗੀ ਉਹਨਾਂ ਨੂੰ ਸੌਖੀ ਲੱਗਦੀ ਹੈ ਜਿਉਣੀ। ਜਿਵੇਂ ਹੁਣ ਦੀਪੂ ਮੇਰੇ ਨਾਲ ਲੱਗਿਆ ਪਿਆ ਵੀ ਮੈਨੂੰ ਖੁਸ਼ੀ ਹੋਈ ਪਈ ਹੈ ਵੀ ਦੀਪੂ ਮੇਰੇ ਨਾਲ ਕੰਮ ਕਰਾ ਰਿਹਾ, ਵੀ ਲਸਣ ਪਿਆਜ਼ ਦਾ ਕਟਾ ਰਿਹਾ, ਕਿਉਂਕਿ ਇਹਨੂੰ ਵੀ ਪਤਾ ਲੱਗ ਗਿਆ ਵੀ ਮੰਮੀ ਬਿਮਾਰ ਆ। ਕਿਉਂਕਿ ਜਦੋਂ ਇਹ ਆਇਆ ਉਦੋਂ ਕਸਟਮਰ ਆਏ ਬੈਠੇ ਸੀਗੇ ਤੇ ਮੈਂ ਸੁਸਤ ਹੋਈ ਬੈਠੀ ਸੀ, ਇਹਨੂੰ ਪਤਾ ਲੱਗ ਜਾਂਦਾ। ਕਹਿੰਦਾ ਮੰਮੀ ਤੂੰ ਸੁਸਤ ਹੋਈ ਬੈਠੀ ਹੈ। ਮੈਂ ਕਿਹਾ ਦੀਪੂ ਅੱਜ ਮੇਰਾ ਸਰੀਰ ਨਹੀਂ ਸੈੱਟ। ਤੇ ਮੈਂ ਇਹਦੇ ਲਈ ਫਿਰ ਪਰੌਂਠੇ ਬਣਾਏ। ਜਦੋਂ ਇਹ ਆਇਆ ਕਹਿੰਦਾ ਫਿਰ ਮੰਮੀ ਤੂੰ ਪਰੌਂਠੇ ਨਾ ਬਣਾਉਂਦੀ ਜੇ ਤੇਰਾ ਸਰੀਰ ਨਹੀਂ ਸੀ ਠੀਕ। ਮੈਂ ਕਿਹਾ ਇਹ ਵੀ ਢਿੱਡ ਮੱਚਦਾ ਵੀ ਤੜਕੇ ਦਾ ਗਿਆ ਗਾ, ਥੋੜ੍ਹੀ ਜਿਹੀ ਪਨੀਰੀ ਖਾ ਕੇ ਵੀ ਆਪਾਂ ਨੂੰ ਰੋਟੀ ਪਾਣੀ ਤੇ ਜਵਾਕ ਨੂੰ ਖਵਾਈਏ ਬਣਾ ਕੇ। ਆਹ ਦੇਖੋ ਜੀ, ਆਲੂ ਬੈਂਗਣੀਆਂ ਕੱਟ ਲਈਆਂ, ਦੀਪੂ ਸਾਰਾ ਸਮਾਨ ਲਿਆ ਦੂਗਾ, ਬੈਠੇ ਬੈਠੇ ਬਣਾ ਲਾਂਗੇ ਜੀ, ਖਾ ਲਾਂਗੇ, ਢਿੱਡ ਭਰ ਲਾਂਗੇ। ਕਿਉਂਕਿ ਉਦੋਂ ਬਿਮਾਰੀ ਵੀ ਆਪਾਂ ਨੂੰ ਤੰਗ ਨਹੀਂ ਕਰਦੀ ਜਦੋਂ ਬੱਚੇ ਨਾਲ ਹੋਣ ਜੀ। ਜਿਵੇਂ ਹੁਣ ਦੀਪੂ ਮੇਰੇ ਨਾਲ ਬੈਠਾ ਵੀ ਮੈਨੂੰ ਚਾਅ ਚੜ੍ਹਿਆ ਪਿਆ ਵੀ ਦੀਪੂ ਮੇਰੇ ਨਾਲ ਬੈਠਾ ਹੈ, ਵੀ ਮੇਰਾ ਕੰਮ ਕਰਾ ਰਿਹਾ। ਇਹਨੂੰ ਵੀ ਪਤਾ ਲੱਗਿਆ ਮੰਮਾ ਬਿਮਾਰ ਨੇ, ਹੈ ਨਾ, ਕਿਉਂਕਿ ਬੱਚਿਆਂ ਦਾ ਸਭ ਤੋਂ ਵੱਡਾ ਹੌਸਲਾ ਹੁੰਦਾ ਜੀ ਮਾਂ ਪਿਓ ਨੂੰ। ਸੋ ਸਾਰੇ ਬੱਚਿਆਂ ਨੂੰ ਰਿਕੁਐਸਟ ਕਰਦੀ ਹਾਂ, ਆਪਣੇ ਮਾਂ ਬਾਪ ਨਾਲ ਕੰਮ ਕਰਾਇਆ ਕਰੋ, ਤੁਹਾਡੇ ਲਈ ਤੁਰੇ ਫਿਰਦੇ ਆ ਵਿਚਾਰੇ, ਕਿ ਕਿੱਧਰ ਜਾਣਾ ਉਹਨਾਂ ਨੇ। ਆਪਣੇ ਮਾਂ ਪਿਓ ਨੇ ਆਪਾਂ ਨੂੰ ਸੰਭਾਤਾ ਸਾਰਾ ਕੰਮ ਧੰਦਾ ਜੀ, ਆਪਾਂ ਇਹਨਾਂ ਨੂੰ ਸੰਭਾਲਣਾ ਜੀ।
ਲੰਬੀ ਹੈ ਨਾ।
ਦੀਪੂ ਧੋ ਕੇ ਚੀਰਾਂਗੇ ਗੰਢੇ ਪੁੱਤ।
ਕਿਉਂ, ਕੌੜੇ ਵਾਲੇ ਆ?
ਨਹੀਂ, ਕੌੜੇ ਨਹੀਂ, ਮੈਂ ਤਾਂ ਪਹਿਲਾਂ ਧੋ ਕੇ ਫੇਰ ਚੀਰਦੀ ਹੁੰਦੀ ਹਾਂ। ਧੋ ਲੈ ਇਹਨਾਂ ਨੂੰ ਗੰਢਿਆਂ ਨੂੰ, ਨਾਲੇ ਆ ਬੈਂਗਣੀਆਂ ਤੇ ਆਲੂ 'ਚ ਪਾਣੀ ਪਾ ਦੇ।
ਹਾਂ।
ਠੀਕ ਹੈ।
ਹਾਂ।
ਲਸਣ ਥੋੜ੍ਹੀ ਜਿਹੀ ਪਾ ਲੈਂਦੇ ਹਾਂ, ਬਾਹਲੀ ਮਹਿੰਗੀ ਹੋ ਗਈ, 700 ਰੁਪਏ ਕਿੱਲੋ ਕਹੀ ਜਾਂਦਾ ਜੀ। ਸੁਣਿਆ ਤਾਂ ਮੈਂ ਨਹੀਂ, ਕਹਿੰਦੇ 700 ਨੂੰ ਰੇਟ ਹੋ ਗਿਆ, ਗਲੀ 'ਚ ਹੀ ਸੁਣਿਆ ਸੀ, ਲਈ ਤਾਂ ਹੈ ਨਹੀਂ 700 ਨੂੰ ਲਸਣ, ਐਵੇਂ ਝੂਠ ਮਾਰਾਂ, ਨਾ ਲਈ ਜਾਵੇ ਭਾਈ 700 ਰੁਪਏ। ਮੈਂ ਤਾਂ ਘਰੇ ਥੋੜ੍ਹੀ ਜਿਹੀ ਕਿਆਰੀ 'ਚ ਲਾਈ ਬੈਠੀ ਹਾਂ, ਉਹਦੀਆਂ ਭੂਖਾਂ ਪਾ ਲਿਆ ਕਰਾਂਗੇ ਦਾਲ 'ਚ, ਸਬਜ਼ੀ 'ਚ। ਤੇ ਹੁਣ ਵੀ ਜਦੋਂ ਦਾ ਉਹ ਕਾਲਜ 'ਚੋਂ ਆਇਆ ਵਿਚਾਰਾ ਮੇਰੇ ਨਾਲ ਤੁਰਿਆ ਫਿਰਦਾ। ਹੁਣ ਚੁੱਲ੍ਹੇ 'ਤੇ ਅਸੀਂ ਰੋਟੀ ਟੁੱਕ ਕਰਾਂਗੇ, ਦੋਨੇ ਮਾਂ ਪੁੱਤ ਰਲ ਕੇ ਕਰਾਂਗੇ।
ਦੇਖੋ ਜੀ, ਸਾਡੀ ਕੰਧ ਤੇ ਇਹਨਾਂ ਨੂੰ ਮੈਂ ਦਿਖਾ ਨਹੀਂ ਸਕਦੀ ਕਿਉਂਕਿ ਕੈਮਰਾ ਦੀਪੂ ਨੇ ਦੂਰ ਧਰਤਾ ਮੈਥੋਂ। ਅਸੀਂ ਨਾ ਪਾਣੀ ਰੱਖਦੇ ਹੁੰਦੇ ਹਾਂ ਕੰਧ 'ਤੇ ਅਤੇ ਰੋਟੀ ਰੱਖਦੇ ਹੁੰਦੇ ਹਾਂ ਸਾਡੀ ਕੰਧ 'ਤੇ ਜੀ। ਉੱਥੇ ਕਬੂਤਰ ਆ ਜਾਂਦਾ, ਕਟਾਰਾਂ, ਬਗਲੇ, ਵੀ ਜਿੱਥੇ ਕੋਈ ਚੀਜ਼ ਦੀ ਆਸ ਹੁੰਦੀ ਹੈ ਪੰਛੀ ਵੀ ਉੱਥੇ ਆਉਂਦੇ ਆ। ਕਹਿਣ ਦਾ ਭਾਵ ਇਹ ਹੈ ਵੀ ਜਿਹੜਾ ਬੰਦਾ ਇਨਸਾਨ ਹੈ ਜਾਂ ਪੰਛੀ ਹੈ, ਇਹ ਆਸਾਂ ਦੇ ਸਹਾਰੇ ਜਿਉਂਦੇ ਆ, ਹੈ ਨਾ। ਇਹਨਾਂ ਨੂੰ ਵੀ ਐਂ ਪਤਾ ਵੀ ਇੱਥੇ ਪਾਣੀ ਮਿਲੂਗਾ, ਰੋਟੀ ਮਿਲੂਗੀ, ਆਉਂਦੇ ਹੀ ਆਉਂਦੇ ਆ, ਡੇਲੀ ਆਉਂਦੇ ਆ। ਕਾਟਵਾਂ ਵੀ ਆਉਂਦੀਆਂ ਜੀ ਅਤੇ ਨਵੀਆਂ ਨਵੀਆਂ ਚਿੜੀਆਂ ਵੀ ਆਉਂਦੀਆਂ, ਜਿਨ੍ਹਾਂ ਨੂੰ ਆਪਾਂ ਕੋਚਰੀਆਂ ਕਹਿ ਦਿੰਦੇ ਹਾਂ ਜੀ, ਉਹ ਵੀ ਆਉਂਦੀਆਂ। ਅੱਜ ਸਰੀਰ ਜਮ੍ਹਾਂ ਨਹੀਂ ਠੀਕ ਜੀ, ਪਤਾ ਨਹੀਂ ਮੌਸਮ ਚੇਂਜ ਹੋ ਰਿਹਾ, ਮੌਸਮ ਦੇ ਅਕੋਰਡਿੰਗ ਹੋ ਰਿਹਾ, ਵੀ ਦਰਦ ਕਰਦਾ ਸਾਰਾ ਸਰੀਰ। ਦੀਪੂ, ਸਾਰਾ ਸਮਾਨ ਚੱਕ ਲਿਆ ਪੁੱਤ? ਆਪਾਂ ਸਬਜ਼ੀ ਬਣਾ ਲਈਏ ਚੁੱਲ੍ਹੇ 'ਤੇ। ਟਾਈਮ ਕਿੰਨਾ ਹੋ ਗਿਆ ਦੀਪ?
4 ਵਜੇ।
4 ਵਜੇ। ਫਿਰ ਮੈਂ ਸੁਨੇਹਾ ਤਾਂ ਸਬਜ਼ੀ ਬਣਾ ਦਿਆਂ ਪੁੱਤ, ਜੇ ਮੈਨੂੰ ਜ਼ਿਆਦਾ ਬੁਖਾਰ ਬਖੂਰ ਹੋ ਗਿਆ ਫਿਰ ਤੂੰ ਰੋਟੀ ਤਾਂ ਪਕਾ ਲੇਗਾ, ਢਿੱਡ ਕਿੱਥੋਂ ਭਰੇਗਾ ਫਿਰ?
ਹੂੰ ਹੂੰ।
ਤੂੰ ਖਾਂਦਾ ਨਹੀਂ, ਕਿਤੋਂ ਲਿਆਂਦੀ ਲੂੰਦੀ ਚੀਜ਼।
ਮੇਰਾ ਕੰਚਾ ਵੀ ਭੱਜ ਗਿਆ, ਨਹੀਂ ਤੋਂ ਬਣਵਾ ਲਿਆਉਂਦਾ।
ਨਾ ਵੇ ਭਰਾਵਾ, ਮੁੱਲ ਦੀਆਂ ਚੀਜ਼ਾਂ ਖਾਣ ਨੂੰ ਦੀਪੂ ਜੀ ਨਹੀਂ ਕਰਦਾ।
ਨਹੀਂ, ਉਹੀ ਕਹਿਣਾ ਮੈਂ, ਕੰਚਾ ਹੀ ਭੱਜ ਗਿਆ, ਵਧੀਆ ਬਣਾਉਂਦਾ ਸੀ। ਲੰਮੀ ਚੀਰਨੇ ਆ।
ਲੰਮੇ ਚੀਰਦੇ ਸਵਾਦ ਲੱਗਦੇ ਆ ਲੰਮੇ ਗੰਢੇ, ਨਿੱਕੇ ਗੰਢੇ ਛੋਟੇ ਜਿਹੇ ਸਵਾਦ ਨਹੀਂ ਲੱਗਦੇ। ਸੋ ਅਸੀਂ ਮਾਂ ਪੁੱਤ ਰਲ ਕੇ ਕੰਮ ਕਰਦੇ ਹਾਂ ਜੀ, ਤੁਸੀਂ ਵੀ ਰਲ ਕੇ ਕੰਮ ਕਰਿਆ ਕਰੋ, ਕਿਉਂਕਿ ਮੈਂ ਪਹਿਲਾਂ ਕਹਿ ਕੇ ਹਟੀ ਹਾਂ ਵੀ ਮਾਂ ਪਿਓ ਨੂੰ ਬੱਚਿਆਂ ਦਾ ਸਹਾਰਾ ਬਹੁਤ ਕਾਫੀ ਹੁੰਦਾ। ਸਾਰੇ ਮੋਢਿਆਂ 'ਚ ਦਰਦ ਹੋਈ ਜਾਂਦਾ, ਮੈਨੂੰ ਸ਼ੱਕ ਲੱਗਦਾ ਵੀ ਮੈਨੂੰ ਬੁਖਾਰ ਚੜੂਗਾ, ਕਿਉਂਕਿ ਲੱਛਣ ਬੁਖਾਰ ਦੇ ਆ ਜੀ ਸਾਰੇ। ਮੈਂ ਬੈਠੀ ਬੈਠੀ ਸੋਚਿਆ, ਮੈਂ ਕਿਹਾ ਵੀਡੀਓ ਬਣਾ ਲਈਏ ਜੀ, ਨਾਲੇ ਤੁਹਾਡੇ ਨਾਲ ਗੱਲਾਂ ਕਰ ਲਾਂਗੇ ਦੋ। ਦੀਪੂ, ਕੜਾਈਆ ਧੋ ਲਿਆ ਪੁੱਤ?
2 ਮਿੰਟ, ਗੰਢੇ ਚੀਰਦਾ ਪਹਿਲਾਂ।
ਨਾਲੇ ਤੁਹਾਡੇ ਨਾਲ ਗੱਲਾਂ ਮਾਰਾਂਗੇ ਜੀ। ਮੈਂ ਚੀਰ ਲੈਣੀ ਗੰਢੇ ਗੁੰਡੇ, ਤੂੰ ਸਮਾਨ ਲਿਆ, ਤੇ ਨਾਲੇ ਬਣਾ ਲਾਂਗੇ ਆਲੂ ਬੈਂਗਣੀਆਂ ਦੀ ਸਬਜ਼ੀ ਜੀ। ਤੂੰ ਵੱਡਾ ਕੜਾਈਆ ਧੋ ਲਿਆ ਪੁੱਤ? ਦੀਪੂ, ਆਦਾ ਨਹੀਂ ਪਾਉਂਦੇ ਹਨਾ, ਬੈਂਗਣੀਆਂ ਵੈਸੇ ਹੀ ਗਰਮ ਹੁੰਦੀਆਂ। ਆਹ ਹਰਾ ਧਨੀਆ ਜੀ ਸਬਜ਼ੀਆਂ 'ਚ ਹੁਣ ਤਾਂ ਨਿਕਲਣ ਲੱਗ ਗਿਆ। ਹਰਾ ਧਨੀਆ ਤਾਂ ਮੇਰੀ ਜਿੰਦ ਜਾਨ ਹੈ। ਆਹ ਦੇਖੋ ਜੀ, ਆਲੂ ਬੈਂਗਣੀ ਬਣਾਉਣੇ ਆਪਾਂ ਹਰਾ ਧਨੀਆ ਪਾ ਕੇ। ਜਿਹਨੇ ਰੋਟੀ ਖਾਣੀ ਆ, ਆ ਜਾਓ।
ਆਹਾ।
ਦੀਪੂ ਲਿਆਉਂਦਾ ਕੜਾਈਆ ਧੋ ਕੇ ਜੀ, ਆਪਾਂ ਚੀਰ ਲਏ ਗੰਢੇ ਤੇ ਉਦੋਂ ਪਹਿਲਾਂ ਚੀਰੀਆਂ ਆਪਾਂ ਆਲੂ ਬੈਂਗਣੀਆਂ। ਆਲੂ ਬੈਂਗਣੀਆਂ 'ਚ ਦੀਪੂ ਪਾਣੀ ਪਾ ਕੇ ਧਰਿਆ ਹੋਇਆ, ਕਿਉਂਕਿ ਉਹ ਕਾਲੀਆਂ ਹੀ ਹੋ ਜਾਂਦੇ ਜੇ ਆਪਾਂ 2 ਕੁ ਮਿੰਟ ਚੀਰ ਕੇ ਰੱਖ ਦਈਏ ਜੀ।
ਅੱਜ ਤਾਂ ਸੱਚੀ ਐਂ ਲੱਗਦਾ ਜਿਵੇਂ ਪੋਹ ਹੁੰਦਾ, ਇੰਨੀ ਠੰਡ ਲੱਗ ਰਹੀ ਹੈ, ਸਰੀਰ ਦੁਖ ਰਿਹਾ, ਪਰ ਗਰਮੀ ਨਾਲੋਂ ਠੀਕ ਹੈ। ਗਰਮੀ ਜਿਹਦਾ ਬਾਹਲਾ ਔਖਾ ਲੱਗਦਾ, ਮੁੜਕੋ ਮੁੜਕੀ ਹੋਏ ਰਹਿੰਦੇ ਆਪਾਂ। ਧਰ ਦੇ ਪੁੱਤ ਕੜਾਈਆ ਲੈ ਕੇ।
ਹਾਂ ਵੀ ਬਸ ਇੱਕ ਵਾਰੀ ਸਾਫ ਪਾਣੀ ਵੀ ਕੱਢਦਾ।
ਆਹ ਗੱਤਾ ਜਿਹਾ ਤੋੜ ਦੀ ਦੀਪੂ। ਦੀਪੂ, ਆਟਾ ਫਿਰ ਤੂੰ ਐਂ ਕਰ, ਆਪਾਂ ਜੇ ਤੂੰ ਕੱਲ ਨੂੰ ਘਰੇ ਆ ਤਾਂ ਪੀਹਣਾ ਹੀ ਕਰ ਲਈ।
ਮੈਂ ਉਹ ਤੇ ਚੱਕੀ ਤੇ ਇੱਕ ਹੋਰ ਚੱਕੀ ਆ।
ਕਿੱਥੇ ਆ?
ਤੇਰੇ ਨਾਲ ਕੋਲ ਕੋਲ ਹੈ।
ਹਾਂ।
ਉਹ ਪੀਹਣਾ ਪੂਣਾ ਕਰ ਲੂੰਗਾ, ਉਹ ਕਰ ਲਵਾਂ।
ਪੀਹਣੇ ਨੂੰ ਕਿੰਨਾ ਕੁ, ਕਣਕ 'ਚ ਕੁਛ ਨਹੀਂ ਹੈਗਾ।
ਠੀਕ ਆ, ਫਿਰ ਮੈਂ ਆਪ ਹੀ ਕਰ ਲੂੰ।
ਹੋਰ ਆ ਪੀਹਣਾ ਕਰਕੇ ਪਰੇ ਪਿਹਾ ਲਿਆ, ਲਮਕੀ ਜਾਂਦੇ ਇੱਥੇ ਸ਼ਹਿਰ 'ਚ ਤਾਂ ਆਟਾ ਮੰਗਦੇ ਵੀ ਬੁਰੇ ਲੱਗਾਂਗੇ। ਲਿਆ ਦੀਪੂ ਸਾਰੀਆਂ ਨੂਣ ਮਿਰਚ ਚੱਕ ਕੇ।
ਜੀ।
ਇਹ ਹੈ ਜੀ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ। ਹੁਣ ਮੇਰਾ ਪਹਿਲਾਂ ਤਾਂ ਪੈਣ ਨੂੰ ਜੀ ਕਰਦਾ ਸੀ, ਕਿਉਂਕਿ ਸਰੀਰ ਦੁਖੀ ਜਾਂਦਾ ਸੀ। ਮੈਂ ਕਿਹਾ ਪੈ ਜਾਈਏ, ਫਿਰ ਮੈਨੂੰ ਤਰਸ ਆਇਆ, ਮੈਂ ਕਿਹਾ ਦੀਪੂ ਪਕਾਊ ਵਿਚਾਰਾ ਰੋਟੀਆਂ। ਫਿਰ ਮੈਂ ਕਿਹਾ ਸਬਜ਼ੀ ਤੋਂ ਬਿਨਾਂ ਰੋਟੀ ਨਹੀਂ ਚੰਗੀ ਲੱਗਦੀ। ਬੈਂਗਣੀਆਂ ਮੇਰੀਆਂ ਫੇਵਰਟ ਆ ਜੀ, ਬੈਂਗਣੀਆਂ ਪਈਆਂ ਸੀ ਘਰੇ। ਮੈਂ ਕਿਹਾ ਚੱਲ ਸਬਜ਼ੀ ਮੰਡੀ 'ਚ ਗਏ ਸੀ ਅਸੀਂ ਪਰਸੋਂ, ਮਾਂ ਪੁੱਤ, ਉੱਥੋਂ ਲਿਆਏ ਸੀ ਜੀ। ਤੇ
ਕੱਲ੍ਹ ਨੂੰ ਨਾਲੇ ਮੈਂ ਮੋਟਰਾਂ ਦੀ ਸਰਵਿਸ ਕਰਵਾ ਦੂੰ।
ਹੈਂ?
ਕੱਲ੍ਹ ਨੂੰ ਨਾਲੇ ਮੋਟਰਾਂ ਦੀ ਸਰਵਿਸ ਕਰਵਾ ਦੂੰ, ਕਲੱਚ ਕਲੁੱਚ ਪਲਟ ਸਾਰਾ ਲਟਰ ਪਟਰ ਕਰ ਦੂੰ, ਸਾਰਾ ਕੰਮ ਉਹਦਾ ਹੈਗਾ।
ਆ ਧਨੀਆ ਇੰਨਾ ਕੁ ਧੋ ਲਈ, ਇੰਨਾ ਕੁ ਪਾ ਲਾਂਗੇ ਸਬਜ਼ੀ ਚੰਗਾ। ਜੇ ਧਨੀਆ ਵਾਲਾ ਆਇਆ ਧਨੀਆ ਲੈ ਲਈ, ਹੁਣ ਨਾ ਮੋੜੀਂ ਉਹਨੂੰ।
ਜਵਾਕ ਜੋ ਨਹੀਂ ਉਹ ਵੜਦਾ।
ਹਾਂ। ਉਹਦੇ ਕੋਲ ਤਾਜ਼ਾ ਧਨੀਆ ਹੁੰਦਾ, ਪਤਾ ਨਹੀਂ ਕਿੱਥੋਂ ਲਿਆਉਂਦਾ ਗੁੱਟੀਆਂ ਜਿਹੀਆਂ।
ਇੱਕ ਤਾਂ ਟਾਈਮ ਹੀ ਬੜਾ ਗਲਤ ਹੈਗਾ ਕਿ ਤੋਂ 7।
ਸੁਨੇਹਾ ਵਾ, ਉਹ ਸੁਨੇਹਾ ਤਾਂ ਆਉਂਦਾ ਪੁੱਤ, ਉਹ ਪੜਨ ਜਾਂਦਾ, ਧਨੀਆ ਵੇਚ ਵੂਚ ਕੇ ਵਿਚਾਰਾ ਕਹਿੰਦਾ।
ਨਹੀਂ, ਸੁਨੇਹਾ ਨਹੀਂ, ਰਾਤ ਨੂੰ ਇੱਕ ਦਿਨ ਤੁਹਾਨੂੰ ਦੱਸੀ ਜਾਂਦਾ 7 ਵਜੇ ਖੜਾ।
ਹਾਂ। ਕੀ ਕਰਨ ਵਿਚਾਰੇ, ਸਾਰਿਆਂ ਦੇ ਰੱਬ ਨੇ ਢਿੱਡ ਲਾ ਕੇ ਵੀ ਪੰਗਾ ਕਰਤਾ। ਲਾ ਧਨੀਆ ਧਰਦੀ ਇੰਨਾ ਕੁ, 2 ਦਿਨ ਹੋਰ ਦਾਲ 'ਚ ਪਾ ਲਾਂਗੇ, ਸਬਜ਼ੀ ਦਾਲ 'ਚ।
ਹਾਂ।
ਆਹ ਧਨੀਆ ਧੋ ਲਈ ਦੀਪੂ।
ਹਾਂ।
ਦੀਪੂ ਤੇ ਗਲਾਸ 'ਚ ਪਿਆ ਇੱਕ ਮਠੀਆ ਤੇਲ ਭੋਰਾ ਕੋ ਚੱਕ ਲਿਆ ਪੁੱਤ, ਜਿਹਦੇ ਪਕੌੜੇ ਪਕਾਏ ਸੀ।
ਜੀ ਸਰ।
ਨਾਲੇ ਕੜਛੀ, ਕੜਛੀ ਤੇ ਤੂੰ ਲਿਆਇਆ ਹਨਾ। ਪਾਣੀ ਲਿਆ, ਬੈਂਗਣੀਆਂ ਚੱਕ ਲਿਆ।
ਚੱਕਾ।
ਇਹਨੂੰ ਧੋ ਲਿਆ, ਨਾਲ ਹੀ ਲੈ ਜਾ ਹੱਥ ਤੇ, ਉੱਥੋਂ ਗਲਾਸ ਚੱਕ ਲਿਆ ਜਾ ਭੱਜ। ਆ ਦੇਖੋ ਜੀ, ਜਿਵੇਂ ਦੀਪੂ ਕੰਮ ਕਰਾਉਂਦਾ ਆਪਦੀ ਮੰਮੀ ਨਾਲ, ਤੁਸੀਂ ਵੀ ਕਰਾਇਆ ਕਰੋ। ਜਦੋਂ ਮੇਰਾ ਸਰੀਰ ਢਿੱਲਾ ਹੋ ਜਾਏ, ਮੈਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਦੀਪੂ ਸਾਰਾ ਕੰਮ ਕਰਾਉਂਦਾ। ਹੁਣ ਮੈਂ ਇੱਥੇ ਬੈਠੀ ਆਟਾ ਗੁੰਨ ਦੂੰ, ਜੇ ਨਾ ਰੋਟੀਆਂ ਪੱਕੀਆਂ ਤਾਂ ਰੋਟੀਆਂ ਵੀ ਪਕਾ ਲੂਗਾ। ਆਪਦੀ ਮੰਮੀ ਡੈਡੀ ਦਾ ਖਿਆਲ ਰੱਖਿਆ ਕਰੋ, ਕਿਉਂਕਿ ਮਾਂ ਪਿਓ ਬੱਚੇ ਦੇ ਸਹਾਰੇ ਜਿਉਂਦੇ ਆ ਤੇ ਬੱਚਿਆਂ ਨੂੰ ਵੀ ਮਾਂ ਪਿਓ ਦਾ ਬਹੁਤ ਸਹਾਰਾ ਹੁੰਦਾ। ਘਰ ਦੇ ਜਿੰਦੇ ਹੁੰਦੇ ਆ ਮਾਂ ਪਿਓ ਤਾਂ। ਲਿਆ ਪੁੱਤਰ।
ਚਲੋ।
ਇਹਨੂੰ ਮਾਂਜਣ ਵਾਲਿਆਂ ਨਾਲ ਸੁੱਟ ਦੇ ਬਸ। ਆਹ ਕੌਲੀ ਤਾਂ ਲਿਬੜੀ ਨਹੀਂ ਤੇਲ ਵਾਲੀ, ਇਹਨੂੰ ਲੈ ਜਾ ਦੀਪੂ।
ਪਾਣੀ ਪਾ ਕੇ ਧਰ ਦੇਣਾ ਨਾ ਇਹ।
ਦੀਪੂ, ਤੇਲ ਤਾਂ ਥੋੜਾ ਜਿਹਾ ਇੱਕ ਚਮਚਾ ਹੀ ਹੈ ਪੁੱਤ, ਤੂੰ ਤੇਲ ਵਾਲਾ ਵੀ ਲੈ ਗਿਆ ਚੱਕ ਕੇ।
ਮੈਨੂੰ ਤੇਰੀ ਸਮਝ ਨਹੀਂ ਆਉਂਦੀ।
ਮੈਨੂੰ ਐਸੀ ਗਲਾਸ 'ਚ ਵਾਹਵਾ ਨਾਲੇ ਗੱਤੇ ਜੇ ਤੋੜ ਦੇ, ਵਿੱਚ ਹੀ ਲਾ ਦੂੰਗੀ ਮੈਂ ਚੁੱਲ੍ਹੇ ਤੇ। ਆਟਾ ਸਾਣ ਲਿਆ।
ਆ ਲੈ।
ਮੈਨੂੰ ਲੱਗਦਾ ਦੋ ਰੋਟੀ ਦਾ ਆਟਾ ਪਿਆ, ਆਟਾ ਚੈੱਕ ਕਰ ਲਈ, ਕਿਤੇ ਬਾਹਲਾ ਵੀ ਨਾ ਪਿਆ ਹੋਵੇ।
ਪਾਣੀ ਆ।
ਦੀਪੂ, ਮੈਨੂੰ ਫੋਨ ਫੜਾਈ ਚੱਕ ਕੇ। ਆ ਲਓ ਜੀ, ਹੁਣ ਆਪਾਂ ਬਣਾਉਣੇ ਆ ਆਲੂ ਬੈਂਗਣੀ। ਤੁਹਾਨੂੰ ਦੱਸ ਕੇ ਹਟੀ ਹਾਂ ਜੀ, ਸਰੀਰ ਢਿੱਲਾ ਕਰਕੇ ਨਾ ਅੱਜ ਵਧੀਆ ਗੱਲਬਾਤ ਜੀ ਬਣ ਨਹੀਂ ਰਹੀ। ਸੋਡੀ ਨੂੰ 10 ਮਿੰਟਾਂ ਦੀ ਵੀਡੀਓ ਹੋ ਗਈ। ਵਾਹਿਗੁਰੂ ਸੱਚੇ ਪਾਤਸ਼ਾਹ ਤੇਰੀ ਆਸਰਾ। ਥੋੜਾ ਜਿਹਾ ਪਾਇਆ ਆਪਾਂ ਜੀਰਾ ਜੀ, ਥੋੜਾ ਜਿਹਾ ਪਾਇਆ ਆਪਾਂ ਦਰੜ ਮਰੜ ਕਰਿਆ ਧਨੀਆ। ਵੀਡੀਓ 10 ਮਿੰਟਾਂ ਦੀ ਹੋ ਗਈ ਜੀ। ਮੈਨੂੰ ਤਾਂ ਐਸੀ ਆਲੂ ਬੈਂਗਣੀਆਂ ਬਣਦੀਆਂ ਦਿਖਾਉਂ ਤੁਹਾਨੂੰ। ਚੱਲ ਤੜਕਾ ਜਿਹਾ ਤਾਂ ਲਾਉਣੀ ਹੈ ਜੀ। ਦੀਪੂ, ਟਮਾਟਰ ਪਿਆ ਪੁੱਤ, ਧੋ ਕੇ ਲਿਆਈ, ਟਮਾਟਰ ਵੀ ਪਾ ਦਈਏ ਵਿੱਚ।
ਹੂੰ।
ਲਿਆਈ ਜੀ ਮੈਂ ਟਮਾਟਰ, ਭੱਜ ਕੇ ਲਿਆ। ਦੀਪੂ, ਵੀਡੀਓ ਇੱਥੋਂ ਖੜਦੀ ਹੁੰਦੀ ਜਿੱਥੇ ਆ ਦੋ ਏਕੇ ਜੇ ਆ। ਲਓ ਜੀ, ਪਿਆਜ਼, ਲਸਣ, ਟਮਾਟਰ ਆਪਣਾ ਭੁੱਜ ਗਿਆ। ਹੁਣ ਪਾਉਣੇ ਆਪਾਂ ਇਹ 'ਚ ਆਲੂ ਬੈਂਗਣੀ। ਇਹ ਆਪਣਾ ਸਬਜ਼ੀ ਬਣਾਉਣ ਦਾ ਤਰੀਕਾ ਜੀ। ਆਹ ਦੇਖੋ, ਜਦੋਂ ਆਪਾਂ ਪਹਿਲਾਂ ਪਿਆਜ਼, ਲਸਣ, ਟਮਾਟਰ ਭੁੰਨ ਕੇ ਤੇ ਬਾਅਦ ਮਾੜੀ ਜਿਹੀ ਸਬਜ਼ੀ ਭੁੰਨ ਲੈਂਦੇ ਹਾਂ ਨਾ, ਫਿਰ ਇਹਦਾ ਸਵਾਦ ਆ ਜਿਹੜਾ ਬਹੁਤ ਵਧੀਆ ਬਣ ਜਾਂਦਾ। ਆਹ ਦੇਖੋ, ਅੱਗ ਮੱਚੀ ਜਾਂਦੀ ਆਪਣੀ। ਮੈਂ ਤਾਂ ਜ਼ਿਆਦਾ ਚੁੱਲ੍ਹੇ 'ਤੇ ਹੀ ਕੰਮ ਕਰਕੇ ਖੁਸ਼ ਹਾਂ ਜੀ, ਮੈਨੂੰ ਸੌਖਾ ਲੱਗਦਾ ਚੁੱਲ੍ਹੇ 'ਤੇ ਰੋਟੀ ਟੁੱਕ ਕਰਨਾ। ਦੀਪੂ, ਤੂੰ ਦੁੱਧ ਸਾਂਭ ਦੇ ਪੁੱਤ, ਖਾ ਪੀ ਲੈ, ਕੀ ਖਾਣਾ ਫਿਰ।
ਹਾਂ ਬਈ।
ਦੁੱਧ ਤੱਤਾ ਕਰ ਲੈਣਾ ਮਾੜਾ ਜਿਹਾ, ਦੁੱਧ ਤੱਤੇ 'ਚ ਬਿਸਕੁਟ ਪਾ ਕੇ ਖਾ ਲਾ।
ਇਹ ਦੂਜੇ ਆ, ਇਹ ਹੁਣ ਸਵਾਦ ਲੱਗਣਗੇ।
ਆਹ ਆਪਣਾ ਹਰਾ ਧਨੀਆ ਚੀਰਿਆ ਪਿਆ ਭਾਈ, ਪਾਵਾਂਗੇ ਆਪਾਂ। ਹੁਣ ਆਪਾਂ 2 ਕੁ ਮਿੰਟ ਇਹਨੂੰ ਸੇਕ ਲੱਗਣ ਦਿੰਦੇ ਹਾਂ। ਜਦੋਂ ਮਾੜਾ ਜਿਹਾ ਸੇਕ ਲੱਗ ਗਿਆ, ਫਿਰ ਆਪਾਂ ਇਹ 'ਚ ਪਾਵਾਂਗੇ ਨੂਣ ਮਿਰਚ। ਬਸ ਉਹ ਤੋਂ ਬਾਅਦ ਢੱਕ ਕੇ ਬਣਾ ਲਾਂਗੇ। ਕੱਚੀ ਪੱਕੀ ਤਾਂ ਤੁਹਾਨੂੰ ਦੇਖਣੀ ਆਉਂਦੀ ਆ। ਆਹ ਲਓ ਜੀ, ਥੋੜਾ ਜਿਹਾ ਆਪਾਂ ਆਟਾ ਗੁੰਨ ਲਿਆ, ਫਿਰ ਦੇਵਾਂਗੇ ਮੁੱਕੀ ਜਦੋਂ ਰੋਟੀ ਪਕਾਉਣੀ ਹੋਈ ਜੀ। ਤੇ ਹੁਣ ਦੇਖਦੇ ਆਪਾਂ ਸਬਜ਼ੀ।
ਆਹ ਦੇਖੋ ਜੀ, ਜਿਹੜੀਆਂ ਬੈਂਗਣੀਆਂ ਤੇ ਆਲੂ ਆ ਨਾ, ਇਹ ਆਪਣੇ ਥੋੜ੍ਹੇ ਜਿਹੇ ਭੁੱਜ ਗਏ, ਹੁਣ ਇਹ ਸਵਾਦ ਬਣਨਗੇ, ਨਹੀਂ ਬਾਹਲੀ ਫਿਕਲੀ ਜਿਹੀ ਲੱਗਦੀ ਹੈ। ਹੁਣ ਇਹ ਨਾ ਮੈਨੂੰ ਲੱਗਦਾ 20% ਤਾਂ ਪੱਕ ਗਏ। ਹੁਣ ਆਪਾਂ ਪਾਵਾਂਗੇ ਇਹਦੇ 'ਚ ਨੂਣ ਮਿਰਚ। ਨੂਣ ਮਿਰਚਾਂ ਪਾ ਕੇ ਆਪਾਂ ਇਹਨੂੰ ਢੱਕ ਦਾਂਗੇ। ਨੂਣ ਮਿਰਚ ਉਹੀ ਪਾਉਣਾ ਤੁਸੀਂ ਸਵਾਦ ਅਨੁਸਾਰ, ਜਿਵੇਂ ਤੁਸੀਂ ਖਾਂਦੇ ਹੋ। ਚੱਕ ਜੀ, ਹਲਦੀ ਡੁੱਲ ਗਈ। ਵੈਸੇ ਹਲਦੀ ਡੁੱਲੀ ਤਾਂ ਚੰਗੀ ਹੁੰਦੀ ਹੈ। ਆ ਲਓ ਜੀ, ਇਹ ਚਮਚਾ ਛੋਟਾ ਹੈ ਨਾ ਕਹਿੰਦੇ ਕਿਤੇ ਭਰ ਭਰ ਪਾਈ ਜਾਂਦੀ ਹੈ। ਆ ਗਿਆ ਜੀ ਆਪਣਾ ਘਰ ਦਾ ਰਗੜਿਆ ਹੋਇਆ ਧਨੀਆ, ਜਿਹਦੇ ਵਿੱਚ ਆਪਾਂ ਪਾਇਆ ਹੋਇਆ ਜੀਰਾ। ਤੇ ਭਾਈ ਜਵਾਕੋ, ਨੂਣ ਮਿਰਚ ਆਪਦਾ ਹਿਸਾਬ ਨਾਲ ਪਾ ਲਿਓ ਜਿੰਨਾ ਕੁ ਤੁਸੀਂ ਖਾਂਦੇ ਹੋ ਭਾਈ। ਆਪਾਂ ਹਰੀਆਂ ਮਿਰਚਾਂ ਵੀ ਪਾਈਆਂ ਦੋ। ਆ ਲਓ ਜੀ, ਇਹਨੂੰ ਨਾ ਹੁਣ ਆਪਾਂ 2 ਤੋਂ 3 ਮਿੰਟ ਭੁੰਨਾਂਗੇ। ਨੂਣ ਮਿਰਚ ਪਾਇਆ ਹੋਇਆ ਆਪਾਂ ਸਬਜ਼ੀ 'ਚ।
ਕੰਮੇ।
ਹਾਂਜੀ, ਕੀ ਹੈ ਇਹ?
ਆ ਦੂਜਾ ਲਿਆ। ਆਟਾ।
ਆਟਾ। ਆਹ ਦੇਖੋ ਜੀ, 2 ਤੋਂ 3 ਮਿੰਟ ਆਪਾਂ ਇਹਨੂੰ ਹੁਣ ਸੇਕ ਲਵਾਵਾਂਗੇ। ਜਿਹੜਾ ਨੂਣ ਮਿਰਚ ਹੈ ਨਾ, ਉਹ ਵਿੱਚ ਰਚ ਜੂਗਾ। ਦੇਖੋ ਜੀ, ਹੁਣ ਆਪਾਂ ਜਿਹੜਾ ਤਾਂ ਨੂਣ ਮਿਰਚ ਹੈ ਨਾ, ਥੋੜ੍ਹਾ ਜਿਹਾ ਇਹਨੂੰ ਸੇਕ ਲਵਾਉਣਾ ਜ਼ਰੂਰੀ ਹੈ। ਜੇ ਤੁਸੀਂ ਤੁਰਤ ਪਾਣੀ ਪਾਤਾ ਤਾਂ ਨਾ ਇਹਦੇ 'ਚ ਕੱਚੇਪਣ ਦਾ ਸਵਾਦ ਆਊਗਾ। 2-3 ਮਿੰਟ ਆਪਾਂ ਭੁੰਨ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਾਣੀ ਸਵਾਦ ਅਨੁਸਾਰ। ਸਵਾਦ ਅਨੁਸਾਰ ਨਹੀਂ, ਸੌਰੀ, ਵੀ ਤੁਸੀਂ ਸੁੱਕੀ ਬਣਾਉਣੀ ਹੈ ਜਮਾਂ ਜਾਂ ਰਸਮੀ ਸੀ। ਇਸ ਤੇ ਥੋੜ੍ਹੀ ਜਿਹੀ ਰਸਮੀ ਸੀ ਬਣਾਉਣੀ ਹੁੰਦੀ, ਸਵਾਦ ਲੱਗਦੀ ਹੈ। ਆਪਾਂ ਐਡ ਵਿੱਚ ਗਲਾਸ ਪਾਣੀ ਪਾਤਾ ਤੇ ਉਹਨੇ ਗਲਾਸ ਪਾਣੀ 'ਚ ਬਣ ਜਾਣਗੇ ਆਲੂ ਬੈਂਗਣ, ਕਿਉਂਕਿ ਕੁਛ ਆਪਾਂ ਭੁੰਨ ਤੇ ਵੱਧ ਥੋੜ੍ਹੇ ਜਿਹੇ। ਆਹ ਦੇਖੋ ਜੀ, ਬਸ ਜੀ। ਫਿਰ ਹੁਣ ਜਦੋਂ ਇਹ ਸਬਜ਼ੀ ਬਣ ਗਈ, ਹਰਾ ਧਨੀਆ ਪਾ ਦਾਂਗੇ ਥੱਲੇ ਲਾਹ ਕੇ, ਉਹ ਤੋਂ ਬਾਅਦ ਰੋਟੀ ਨਾਲ ਖਾ ਲਾਂਗੇ। ਇਹ ਆਪਣੀ ਵੀਡੀਓ ਇੱਥੇ, ਵੀਡੀਓ ਪਲੀਜ਼ ਸਾਡੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਜ਼ਰੂਰ ਮੈਸੇਜ ਕਰਕੇ ਦੱਸਿਆ ਕਰੋ। ਆਪ ਸਭ ਨੂੰ ਮੇਰੇ ਵੱਲੋਂ ਤੇ ਮੇਰੇ ਪੁੱਤਰ ਮਹਿਕਦੀਪ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।